ਈ ਨਾਮ ਹੈ ਆਪਣਾ ਪਰਮਜੀਤ ਕਾਰਵਿਰ ਪਰਮਜੀਤ ਜੀ ਕਿਹੜਾ ਪਿੰਡ ਹੈ ਤੁਹਾਡਾ ਕਿੱਥੇ ਲੰਗੋਵਾਲ ਵੀਰੇ ਕਿੱਥੇ ਬੈਠੋਂਗੇ ਅਸੀਂ ਜੇ ਆ ਸੜਕ ਤੇ ਵੱਡੇ ਰੋਡ ਤੇ ਰੱਖਿਆ ਆਦੇ ਘਰ ਲੱਗੇ ਇਹ ਵੀਰੇ ਨਸ਼ੇ ਕਰਨ ਹੂੰ ਸਾਡੇ ਨਸ਼ਾ ਬਹੁਤ ਵਿਕ ਰਿਹਾ ਹੈਗਾ ਹੂੰ ਚਿੱਟਾ ਵਿਕਦਾ ਇੱਥੇ ਟੀਕੇ ਵਿਕਦੇ ਨੇ ਹਾਂ ਤੇ ਸਿਕਨੇਚਰ ਕਹਿੰਦੇ ਹੁੰਦੇ ਨੇ ਉਹ ਬਹੁਤ ਜ਼ਿਆਦਾ ਵਿਕਦੇ ਨੇ ਹਾਂ ਨਿੱਕੇ ਨਿੱਕੇ ਜਵਾਖਾ ਵੀ ਵੇਚਦੇ ਨੇ ਅਸੀਂ ਇਹਨਾਂ ਤੋਂ ਬਹੁਤ ਪਰੇਸ਼ਾਨ ਆ ਕੀ ਦਿੱਕਤ ਆ ਰਹੀ ਆ ਤੁਹਾਨੂੰ ਦਿੱਕਤ ਆ ਸਾਡੇ ਜਦੋਂ ਪੁਲਿਸ ਆ ਜਾਂਦੀ ਇੱਥੇ ਘਰਾਂ 'ਚ ਵੜਦੇ ਨੇਗੇ ਠੀਕ ਆ ਹਾਂਜੀ ਕੋਈ ਕਿਸੇ ਦੇ ਕੋਈ ਲਸੂੜੀ ਮੂਰੇ ਹੋ ਗਿਆ ਲਸੂੜੀ ਲਾ ਲੈਂਦੇ ਨੇ ਕਿਸੇ ਦੇ ਸਿਲੈਂਡਰ ਮਿਲ ਗਿਆ ਸਿਲੈਂਡਰ ਲਾ ਲੈਂਦੇ ਨੇ ਸਭ ਐ ਕਰਦੇ ਨੇ ਚਿੱਟੇ ਬੱਲੇ ਪੀਂਦੇ ਨੇ ਜਿਹੜੇ ਨਸੇ ਟੀਕੇ ਕਰ ਲਾਉਂਦੇ ਨੇ ਸਾਰੇ ਅੱਜ ਅਸੀਂ 4 ਜਣੇ ਫੜਾਏ ਨੇ ਦੋ ਦੇ ਟੀਕੇ ਲੱਗੇ ਹੋਏ ਸੀ ਉਹ ਫੜਾਏ ਨੇ ਔਰਤਾਂ ਨੂੰ ਕਿਉਂ ਬੈਠਣਾ ਪਿਆ ਡਰਾ ਕੇ ਇੱਥੇ ਉੱਤਾਂ ਕੋਈ ਨਹੀਂ ਚੱਕਦੇ ਨਾ ਤਾਂ ਕੋਈ ਪੁਲਿਸ ਸੁਣਦੀ ਆ ਸਾਡੀ ਨਾ ਕੋਈ ਬੰਦੇ ਸੁਣਦੇ ਨੇਗੇ ਵੀ ਬੰਦਿਆਂ ਦੇ ਕਹੇ ਤੋਂ ਕਿਹੜਾ ਹਟਦੇ ਨੇ ਹੁਣ ਅਸੀਂ ਅੱਕ ਕੇ ਬੁੜੀਆਂ ਨੇ ਉੱਤਾਂ ਚੱਕਿਆਗਾ ਹੁਣ ਵੀ ਜਿਹੜੇ ਵੇਚਦੇ ਨੇ ਹੁਣ ਵੀ ਐ ਕਹਿ ਦੇਣਗੇ ਕਿੰਨੇ ਕ ਦਿਨ ਤਰ ਨਲਾ ਲੈਣਗੇ ਜਾਂ ਕੀ ਕਰ ਲੈਣਗੇ ਜਾਂ ਸਾਡਾ ਐਂ ਬੋਲ ਕੇ ਲੰਘਦੇ ਨੇ ਜਿਹੜੇ ਵੇਚਦੇ ਨੇ ਠੀਕ ਹੈ ਹਾਂਜੀ ਤਾਂ ਪੁਲਿਸ ਕਾਰਵਾਈ ਨਹੀਂ ਕਰਦੀ ਪੁਲਿਸ ਇੱਥੋਂ ਬਿਠਾ ਲਾਂਦੇ ਨੇ ਆ ਗੇਟ ਤੋਂ ਪਰਲੇ ਗੇਟ ਤੇ ਲਾ ਦਾਂਦੇ ਨੇ ਕੁਛ ਨਹੀਂ ਕਰਦੇ ਪਤਾ ਨਹੀਂ ਪੈਸੇ ਲੈਂਦੇ ਨੇ ਪੈਸੇ ਤਾਂ ਹੀ ਕਹਿੰਦੇ ਨੇ ਵੀ ਇਸ ਦਾ ਪੈਸੇ ਦੇ ਕੇ ਉਹਦੀ ਛੱਡ ਦਾਂਗੇ ਸਾਡਾ ਕੀ ਕਰਾਉਂਦੇ ਨੇ ਬੱਚਿਆਂ ਨੂੰ ਵੀ ਿਕਦਕਾਰੀ ਹੈ ਹਾਂ ਬੱਚਾ ਨੂੰ ਵੀ ਆ ਰਹੀ ਹੈ ਜੇ ਛੋਟੇ ਛੋਟੇ ਪੜਨ ਵਾਲੇ ਜਵਾਕਾਂ ਨੂੰ ਕੈਪਸੂਲ ਫੜਾ ਦਾਂਦੇ ਨੇ ਵੀ ਪੜਾਇਓ ਕਰਤਾ ਕੋਈ ਦਵਖਾ ਤੇ ਕੋਈ ਸੱਕ ਨਹੀਂ। ਹਾਂ। ਪੜਨੋਂ ਹਟਾ ਰੱਖੇ ਨੇ ਸਲਾਲ ਚ ਨਹੀਂ ਜਵਾਕ। ਠੀਕ ਹੈ। ਹਾਂ ਜੀ ਸਾਡੀਆਂ ਕੋਈ ਕੁੜੀਆਂ ਨਹੀਂ ਆ ਗਲੀ ਚ ਨੰਗਦੇ ਜਿੱਥੇ ਅਸੀਂ ਬੈਠੇ ਹਾਂ ਹੁਣ। ਕੋਈ ਬਹੂ ਨਹੀਂ ਆਉਂਦੀ ਇੱਧਰ ਸਾਡੇ ਰੂੜੀਆਂ ਨੇ ਇੱਧਰ। ਕੂੜਾ ਸਿੱਟਣ ਲਈ ਕੋਈ ਆਉਂਦਾ। ਕੋਈ ਆ ਦੁਕਾਨਾਂ ਨੇ ਇਥੋਂ ਕੋਈ ਦੁਕਾਨ ਤੋਂ ਚੀਜ਼ ਲੈਣ ਨਹੀਂ ਆਉਂਦਾ। ਕੋਈ ਨਾ ਬਹੂ ਆਵੇ ਨਾ ਕੁੜੀ ਜਾਵੇ। ਅਸੀਂ ਵੀ ਨਾਕਦੇ ਜਦੋਂ ਪੂਰਾ ਇੱਥੇ ਨਸੇ ਵਾਲੇ ਪੂਰੇ ਖੜੇ ਹੁੰਦੇ ਨੇ। ਘਰਾਂ 'ਚ ਚੋਰੀਆਂ ਵੀ ਹੁੰਦੀਆਂ ਨੇ। ਹਾਂ ਜੀ ਹੁੰਦੀਆਂ ਨੇ। ਸਾਰਾ ਕੁਝ ਹੁੰਦਾ ਕਿਸੇ ਦੇ ਕੋਈ ਚੀਜ਼ ਚੱਕ ਲਈ ਕਿਸੇ ਦੇ ਕੋਈ ਚੀਜ਼ ਚੱਕ ਲਈ ਆ ਬਾਰੇ ਮੋਟਰਾਂ ਲੱਗੀਆਂ ਹੁੰਦੀਆਂ ਨੇ ਇਹਨਾਂ ਦੇ ਵੀ ਪਾਈਪ ਤੋੜ ਜਾਂਦੇ ਨੇ ਕਦੇ ਕਹਤਾ ਉੱਥੇ ਸਾਡਾ ਟੂਪ ਲੱਗੀ ਹੋਈ ਸੀ ਉਹ ਵੀ ਪੰਨੀ ਆ ਟੂਪਾਂ ਭਾਂਦੇ ਨੇ ਵੀ ਚਾਨਣ ਚ ਸਾਡਾ ਪਤਾ ਲੱਗਦਾ ਕੋਈ ਬਾਹਰੋਂ ਆਉਂਦੇ ਨਹੀਂ ਇੱਥੋਂ ਵੀ ਲੋਕ ਸਾਰੇ ਆਉਂਦੇ ਨੇ ਜੀ ਹੁਣ ਅਸੀਂ ਕਿਹੜਾ ਜਾਣਦੇ ਆ ਵੀ ਬਾਹਰਲੇ ਨੇ ਘੁਰੋਂਦੇ ਨੇ ਅਸੀਂ ਪਿੰਡ ਚ ਤਾਂ ਸਾਰੇ ਨੂੰ ਜਾਣਦੇ ਨਹੀਂ ਹੈਗੇ ਪਰ ਸਾਡੇ ਗਲੀ ਤੋਂ ਵੀ ਨਾ ਵੀ ਬਹੁਤ ਜ਼ਿਆਦੇ ਜਿੰਨਾਂ ਵੀ ਅਸੀਂ ਸਾਕਲ ਜਾਣਦੇ ਵੀ ਨਹੀਂ ਉਹ ਵੀ ਆਉਂਦੇ ਨੇ ਇੱਥੇ ਜਿਨ੍ਹਾਂ ਨੂੰ ਅਸੀਂ ਦੇਖਿਆ ਵੀ ਨਹੀਂ ਕਦੇ ਤੁਸੀਂ ਕਿਵੇਂ ਦੇਖਦੇ ਹੋਗੇ ਕਿ ਕਿਵੇਂ ਵੀ ਹੁੰਦੇ ਨੇ ਜਿਵੇਂ ਸਰਕਾਰ ਤੋਂ ਤੁਸੀਂ ਜਿਵੇਂ ਵੋਟਾਂ ਪਾਈਆਂ ਸਰਕਾਰ ਕਹਿੰਦੀ ਸੀ ਕਿ ਨਸ਼ਾ ਜਿਨ੍ਹਾਂ ਨੂੰ ਵੋਟਾਂ ਪਾਉਂਦੇ ਨੇ ਉਹਨਾਂ ਨੇ ਵੀ ਕੁਝ ਨਹੀਂ ਕਰਿਆ ਸਾਡਾ ਕਦੇ ਕਿਸੇ ਨੇ ਵੀ ਕਿਸੇ ਨੇ ਇੱਥੇ ਕਿਸੇ ਨੇ ਆ ਕੇ ਨਹੀਂ ਦੇਖਿਆ ਇੱਥੇ ਵੀ ਕੀ ਕੁਝ ਹੋ ਰਿਹਾ ਕੋਈ ਨਾ ਕੋਈ ਬੰਦਾ ਕੋਈ ਨਹੀਂ ਦੇਖਦਾ ਇੱਥੇ ਬਿਨਾਂ ਪੁਲਿਸ ਦੇਖਦੇ ਆ ਜਦੋਂ ਕੋਈ ਫੋਨ ਕਰਦਾ ਪੁਲਿਸ ਉਦੋਂ ਆਉਂਦੀ ਹੈ ਨਹੀਂ ਸਾਹਮਣੇ ਵੇਚਦੇ ਨੇ ਸਭ ਦੇ ਹਾਂ ਪੁਲਿਸ ਵੀ ਨਹੀਂ ਚੱਕਦੀ ਤਾਂ ਉਹ ਵੀ ਕਹਿ ਰਹੇ ਵੀ ਤੁਹਾਡੀ ਫੈਮਿਲੀ 'ਚ ਵੀ ਨਾ ਕੋਈ ਮਤਲਬ ਇਸ ਤਰ੍ਹਾਂ ਸਾਡੇ ਵੀ ਜੇ ਮੇਰਾ ਵੀ ਇੱਕ ਬੇਟਾ ਦਾ ਸਾਨੂੰ ਵੀ ਡਾਰਾ ਜਦੋਂ ਬੈਹਂਦੇ ਨੇ ਅਸਲ ਨੂੰ ਬਦਨਾਮ ਤਾਂ ਹੁੰਦੇ ਨੇਗੇ ਜਦੋਂ ਵਿੱਚ ਬੈਠਣਗੇ ਹਾਂ ਤੇ ਬਾਕੀ ਜਦੋਂ ਪੁਲਿਸ ਵਾਲਿਆਂ ਦਾ ਵੀ ਇਹੀ ਕੰਮ ਆ ਪਹਿਲਾ ਗੱਡੀ ਆਉਗੀ ਕੂ ਕੂ ਕਰ ਦੰਦੇ ਨੇ ਪਹਿਲੇ ਉੱਡ ਜਾਂਦੇ ਨੇ ਚੱਲ ਉਹਨਾਂ ਨਾਲ ਵੀ ਨਾਲ ਰਲਿ ਮਿਲੀ ਹੋਈ ਆ ਸਾਰੀ ਹੁਣ ਤੁਸੀਂ ਮੰਗ ਕੀ ਕਰਦੇ ਹੋ ਅਸੀਂ ਮੰਗ ਕਰਦੇ ਵੀ ਸਾਡੇ ਨਸ਼ਾ ਵਿਕਣੋਂ ਹਟ ਜਾ ਜੀ ਸਾਡੇ ਇਧਰੋਂ ਗਲੀਆਂ ਚ ਨੰਗੜੋਂ ਹਟ ਜਾਣ ਸਾਡੇ ਆ ਤਰੇ ਤੇ ਕੋਈ ਨਸ਼ਾ ਨਾ ਵਿਕੇ ਜਾ ਸਾਥੋ ਲਿਖ ਕੇ ਲੈ ਲੈਣਾ ਜਿਹੜੇ ਟੀਕੇ ਲਾ ਕੇ ਘਰਾਂ 'ਚ ਵੜਦੇ ਨੇ ਕੋਈ ਮਰ ਗਿਆ ਜ਼ਿੰਮੇਵਾਰ ਜਿਹੜੇ ਵੇਚਦੇ ਨੇ ਉਹ ਜ਼ਿੰਮੇਵਾਰੀ ਲੈ ਲੈਣ ਜਿਹੜੇ ਕਿਉਂ ਖਵਾਉਂਦੇ ਨੇ ਜਵਾਖਾਂ ਨੂੰ ਟੀਕੇ ਲਾਉਣ ਨੂੰ ਦਿੰਦੇ ਨੇ ਸੋਨੂੰ ਜੇ ਇੱਥੇ ਦਿਖਾਵਾ ਸਿਰੰਜਾਂ ਦੇ ਢੇਰ ਲੱਗੇ ਪੈਣ ਉਹਨਾਂ ਦੀ ਵੀ ਵੀਡੀਓ ਬਣਾ ਲਓ ਚਾਹੀ ਹਾਂ ਦੇਖਿਓ ਸਾਰੇ ਸਬੂਤ ਨੇ ਐ ਵੀ ਨਹੀਂ ਵੀ ਕੋਈ ਸਬੂਤ ਨਹੀਂ ਹੈਗਾ ਸਬੂਤ ਦਿਖਾ ਦੰਨੇ ਆ ਤਾਂ ਤੁਹਾਨੂੰ ਹੁਣ ਆਸ ਹੈ ਕਿਸੇ ਤੋਂ ਵੀ ਕਾਰਵਾਈ ਹੋਵੇਗੀ ਹਾਂਜੀ ਹਾਂ ਹਾਂ ਵੀਰ ਜੀ ਸਾਨੂੰ ਜਦੋਂ ਹੁਣ ਸਾਡੇ ਨਾਲ ਜੁੜੇ ਹੋ ਛੋਟੇ ਤੇ ਆ ਸਕੀ ਜੀ ਸਾਡਾ ਇਥੋਂ ਨਸ਼ਾ ਬੰਦ ਕਰੋ ਸਾਡੇ ਤਾਂ ਹੱਥ ਮੰਨ ਕੀ ਬੇਨਤੀ ਜਾਈਗੀ ਵੀ ਸਾਡੇ ਨਿੱਕੇ ਨਿੱਕੇ ਬੱਚੇ ਨੇ ਜਿਹੜੇ ਪੜਨੋਂ ਹਟਾ ਰੱਖੇ ਨੇ ਵੀ ਇਹਨਾਂ ਪੜਾਈ ਵੱਲ ਧਿਆਨ ਦੇ ਹੁਣ ਵੀ ਇਹ ਨਸ਼ਿਆਂ ਤੋਂ ਨਹੀਂ ਧਿਆਨ ਨਾ ਦੇਣਾ ਆ ਜਿਹੜੇ ਟੀਕੇ ਲਾਉਦੇ ਨੇ ਕਈ ਤਾਂ ਮੁੰਡੇ ਮਰ ਗਏ ਸਾਡੇ ਪਿੰਡ ਚ ਖਬਰਾਂ ਵੀ ਲੱਗੀਆਂ ਹੋਣਗੀਆਂ ਉਹ ਸਿਰਫ ਟੀਕਿਆਂ ਨਾਲ ਹੀ ਮਰੇ ਨੇ ਵੀ ਜਿਹੜਾ ਟੀਕੇ ਵੇਚਦੇ ਨੇ ਹਾਂਜੀ ਕਿੰਨੇ ਮੁੰਡਿਆਂ ਦੀਆਂ ਮੌਤਾਂ ਹੋ ਚੁੱਕੀਆਂ ਨੇ ਇੱਕ ਮਹੀਨੇ ਚ ਜੇ ਚਾਰ ਮੁੰਡਿਆਂ ਦੀਆਂ ਮੌਤਾਂ ਹੋ ਗਈਆਂ ਸਾਡੇ ਇਧਰ ਪਿੰਡ ਚ ਕਾਲੇ ਟੋਏ ਤੇ ਚਾਰ ਮੁੰਡੇ ਮੁੱਕ ਗਏ ਟੀਕਾ ਲਾ ਕੇ ਪੈ ਗਏ ਉਹਨਾਂ ਨੂੰ ਦੁਬਾਰਾ ਉੱਠਣ ਦਾ ਹੁਕਮ ਹੀ ਨਹੀਂ ਹੋਇਆ ਫੇਰ ਅੱਜ ਵੀ ਇੱਥੇ ਕਿਸੇ ਨੇ ਦੇਖਿਆਗਾ ਤਿੰਨ ਜਣਿਆਂ ਦੇ ਟੀਕੇ ਇੱਕ ਦੂਜਾ ਮੁੰਡਾ ਲਾਉਂਦਾ ਸੀ ਜਿਆ ਤਿੰਨ ਜਣਿਆਂ ਦੇ ਕਿਉਂ ਅਸੀਂ ਉਹ ਬੇਪੜਦ ਹੁੰਦੰਨੇ ਅਸੀਂ ਬੁੜੀਆਂ ਤਾਂ ਦੇਖ ਵੀ ਨਹੀਂ ਸਕਦੀਆਂ ਇੱਕ ਸਾਡੇ ਚ ਗੁੜੀ ਗਈ ਸੀ ਉਹ ਵੀ ਆਈ ਪੱਲਾ ਕਰਕੇ ਲੰਗੀ ਆ ਉਥੋਂ ਵੀ ਨੰਗੇ ਨੇ ਜਮਾ ਦੇਖ ਵੀ ਨਹੀਂ ਸਕਦੀਆਂ ਸੀ ਟੀਕੇ ਲਾਉਂਦੇ ਨੇ ਇੱਥੇ ਦਰੇ ਤੇ ਟੀਕੇ ਲਾਉਂਦੇ ਨੇ ਜੇ ਉਹਦੀ ਵੀ ਵੀਡੀਓ ਬਣਾ ਸਕਣੀ ਆ ਬਣਾ ਵੀ ਸਕਦੇ ਹਾਂ ਜਿੱਥੇ ਲੱਗਦੇ ਨੇ ਕੀ ਨਾਮ ਹੈ ਆਪਣਾ ਬਿੰਦਰ ਕੌਰ ਆ ਜੀ ਕਿਹੜਾ ਪਿੰਡ ਹੈਗਾ ਪਿੰਡ ਲਾਂਗਵਾ ਮੈਂ ਤਾਂ ਜੀ ਤੁਸੀਂ ਕਿੱਥੇ ਬੈਠੇ ਹੋ ਤੇ ਤੁਹਾਨੂੰ ਕਿਉਂ ਬੈਠਣਾ ਪੈ ਰਿਹਾਗਾ ਸਲਾਮੀ ਤਾਂ ਕਿੱਥੇ ਹੈ ਨਹੀਂ ਸਲਾਮ ਅਲੈਕੁਮ ਸਲਾਮਿਕੋ ਜੀ ਨਸੀਰ ਸਲਾਮੀ ਕੋ ਟੀਚਾ ਜੀ ਮੰਡੀ ਤੇ ਘੜ ਤੇ ਬੈਠਾ ਹੈ ਕਿਉਂ ਬੈਠਣਾ ਪੈ ਰਿਹਾਗਾ ਸਾਨੂੰ ਬੈਠਣਾ ਪਿਆ ਧਰਨੀ ਵਾਲੇ ਉੱਪਰ ਨੀਚੇ ਵਾਲੇ ਹਾਂ ਇਹ ਦਿੱਕਤ ਆ ਰਹੀ ਹੈ ਸਾਨੂੰ ਦਿੱਕਤ ਆ ਰਹੀ ਹੈ ਕਿ ਚੋਰੀਆਂ ਕਰਦੇ ਨੇ ਕਿ ਜਦ ਕੋਸ ਆ ਜਾਂਦੇ ਨੇ ਕੋਠਿਆਂ ਤੇ ਚੜ ਜਾਂਦੇ ਨੇ ਸਾਡੇ ਕੁੜੀਆਂ ਵਟਿਆਲੇ ਹੂੰ ਕੋਠੇ ਤੇ ਚੜ ਕੇ ਬਾਹਰ ਖੋਲਦੇ ਨੇਗੇ ਫੇਰ ਹੂੰ ਕਿਸ ਇਸ ਕਾਨੂੰਨੀ ਕਾਰਵਾਈ ਦਾ ਹੱਲ ਲਵਾਨਾ ਚਾਹੀਦਾ ਕਿੰਨੇ ਕੁ ਲੋਕ ਨੇ ਕੋਣ ਨਸ਼ਾ ਵੇਚਦਾ ਹੈ ਨਸ਼ੇ ਵਾਲੇ ਬਾਦੂ ਨੇ ਪੁਲਿਸ ਕਾਰਵਾਈ ਨਹੀਂ ਕਰਦੀ ਨਾ ਜੀ ਨਾ ਕੁਝ ਨਹੀਂ ਕਰ ਰਹੀ ਹੂੰ ਉਹ ਤੁਹਾਨੂੰ ਕਿਉਂ ਬੈਠਣਾ ਪੈ ਗਿਆ ਸਾਨੂੰ ਬੈਠਣਾ ਪੈ ਗਿਆ ਫਿਰ ਇਨਸਾਨ ਬੰਦੇ ਤਾਂ ਕੋਈ ਕੰਮ ਨਹੀਂ ਉੱਤਾ ਨੀ ਚੱਕ ਦੇਗੇ ਵਿੱਚ ਵੇਚਦੇ ਨੇ ਉਹ ਹੂੰ ਅੱਜ ਕਿੰਨੇ ਲੋਕਾਂ ਨੂੰ ਫੜਾਇਆ ਤੁਸੀਂ ਅੱਜ ਇਸ ਚਾਰ ਲੋਕਾਂ ਨੂੰ ਫੜਾਇਆ ਠੀਕ ਹੈ ਅਸੀਂ ਨੇ ਭੱਜ ਕੇ ਫੜਾਇਆ ਜੀ ਫੋਨ ਕਰਿਆ ਪੁਲਿਸ ਵਾਲਿਆਂ ਨੂੰ ਤੁਸੀਂ ਮੰਗ ਕੀ ਕਰਦੇ ਹੋ ਮੰਗ ਤਾਂ ਵਸਨ ਨਸ਼ਾ ਬੰਦ ਹੋਣਾ ਚਾਹੀਦਾ ਜੀ ਸਾਡੀ ਮੰਗ ਇਹ ਆ ਕਿ ਜੇ ਨਸ਼ੇ ਵਾਲੇ ਨਹੀਂ ਹਟਦੇ ਜੇ ਸਾਡੇ ਕੋਲ ਚੋਰੀ ਹੋ ਗਈ ਜਾਂ ਕੁੜੀ ਭੱਜ ਪੁੱਜ ਗਈ ਉਹਨਾਂ ਦੀ ਕੋਈ ਨਿਕਾਰਵਾਈ ਹੋਣੀ ਚਾਹੀਦੀ ਹੈ ਗੁਰਮੇਲ ਸਿੰਘ ਜੀ ਕਿਹੜਾ ਪਿੰਡ ਹੈਗਾ ਲੌਂਗੋੜ ਜੀ ਕੀ ਆਉਂਦਾ ਤੁਹਾਡੇ ਕੋਲੇ ਮੇਰੇ ਕੋਲ ਹੀ ਐਮਸੀ ਆ ਜੀ ਠੀਕ ਹੈ ਕਿਵੇਂ ਦੇਖਦੇ ਹੋ ਕਿ ਤੁਹਾਡੇ ਮਹੱਲੇ ਦੇ ਵਿੱਚ ਜਿਹੜਾ ਨਸ਼ਾ ਕਰਨ ਵਾਲੇ ਲਗਾਤਾਰ ਅਸੀਂ ਵੇਸ਼ ਵਾਰਡ ਦੇ ਮਸੀਆ ਇਸ ਵਾਰਡ ਚ ਜਿੰਨਾ ਵੀ ਨਸ਼ਾ ਵਿਗਦੇ ਉੰਨੇ ਗਦੋ ਥੋੜੇਗਾ ਸ਼ਰਾਬ ਤੋਂ ਲੈ ਕੇ ਟੀਜੇ ਭੁੱਕੀ ਤੱਕ ਸਾਰਾ ਕੁਝ ਵਿਗਦੇਗਾ ਹਜ਼ਾਰਾਂ ਬਾਰੀ ਪੁਰਸ਼ ਨੂੰ ਕਹਤਾ ਪੁਰਸ਼ ਫੜਕੇ ਵੀ ਲੈ ਜਾਂਦੀ ਹੈਗੀ ਪਰ ਇਹ ਜਿਹੜੇ ਸਿਗਨੇਚਰ ਦੇ ਨੇ ਬੋਸ ਵਾਲੇ ਕਹਿੰਦੇ ਨੇ ਇਹਨਾਂ ਤੇ ਕੋਈ ਪਰਚਾ ਨਹੀਂ ਬਣਦਾ ਹੈਗਾ ਪਤਾ ਨਹੀਂ ਕਿਉਂ ਨਹੀਂ ਬਣਦਾ ਠੀਕ ਹੈ ਹਾਂਜੀ ਤਾ ਕਿਵੇਂ ਦੇਖਦੇ ਹਾਂ ਕਿ ਕੀ ਹੋਣਾ ਜਿਹੜਾ ਔਰਤਾਂ ਨੂੰ ਬੈਠਣਾ ਪਿਆਗਾ ਇਹ ਔਰਤਾਂ ਦੁਖੀ ਹੋ ਕੇ ਬੈਠੇ ਨੇ ਇਹਨਾਂ ਦੇ ਛੋਟੇ-ਛੋਟੇ ਬੱਚੇ ਜਦੋਂ ਸਕੂਲ ਜਾਂਦੇ ਨੇ ਕੁੜੀਆਂ ਸਕੂਲ ਜਾਂਦੀਆਂ ਨੇ ਉਹਨਾਂ ਦਾ ਧਿਆਨਾ ਵੀ ਉੱਪਰ ਹੋ ਗਿਆ ਜਦੋਂ ਇਧਰੋਂ ਪੁਲਿਸ ਰੇਡ ਮਾਰਦੀ ਐ ਉਹ ਸਾਰੇ ਇਹਨਾਂ ਦੇ ਘਰਾਂ 'ਚ ਵੜਦੇ ਨੇ ਨਸ਼ੇੜੀ ਜਿਹੜੇ ਇਹ ਵੇਚਦੇ ਨੇ ਇਹਨਾਂ ਦੇ ਘਰ ਨੀਵੇਂ ਨੇ ਕਿਸੇ ਦਾ ਕੋਈ ਛੋਟੇ-ਛੋਟੇ ਉਹ ਗੰੰਧਾ ਨੇ ਮਾਰ ਕੇ ਛਾਲਾਂ ਕਰੇ ਜਾਂ ਵਰਦੇ ਨੇ ਪੁਲਿਸ ਤੋਂ ਡਰਦੇ ਇਹ ਆਕਰੀਆਂ ਵਿਚਾਰੀਆਂ ਅੱਕ ਕੇ ਹਰੇ ਬੈਹਿ ਗਈਆਂ ਹੁਣ ਚਾਰ ਦਿਨਾਂ ਤੋਂ ਚੋਰੀਆਂ ਵੀ ਹੋ ਰਹੀਆਂ ਨੇ ਚੋਰੀਆਂ ਵੀ ਹੁੰਦੀਆਂ ਨੇ ਜੀ ਚੋਰੀਆਂ ਵੀ ਘੱਟ ਇਹ ਸਾਰੇ 15 ਦਿਨਾਂ ਚ ਤਾਂ ਕਿਵੇਂ ਸਰਕਾਰ ਕਹਿ ਰਹੀ ਹੈ ਕਿ ਮੁੱਖ ਮੰਤਰੀ ਕਹਿੰਦੇ ਸੀ ਕਿ ਨਸ਼ਾ ਜਿਹੜਾ ਉਹ ਸਾਲ ਦੇ ਵਿੱਚ ਵਿੱਚ ਬੰਦ ਕਰ ਦੇਣਾ ਇਹ ਤਾਂ ਜੀ ਮੇਥੋਂ ਕਹ ਰੋ ਕਿ ਉਹਨਾ ਤੁਸੀਂ ਕਿਹੜਾ ਨਸ਼ਾ ਬੰਦ ਕਰਾਤਾ ਇਹਨਾਂ ਨਸ਼ਾ ਦਾ ਦੁਨਾ ਚਾਰ ਗੁਣਾ ਵੱਧ ਗਿਆ ਜੀ ਕਿਹੜਾ ਨਹੀਂ ਵਧਿਆ ਦੱਸ ਦੋ ਮੈਨੂੰ ਕੱਲੀ ਹਰਿਆਣੇ ਦੀ ਸ਼ਰਾਬ ਤੇ ਕੰਟਰੋਲ ਹੋਇਆ ਹੋਰ ਕਿਸੇ ਚੀਜ਼ ਤੇ ਕੰਟਰੋਲ ਨਹੀਂ ਐਸ ਬਿਹੜੇ ਜਿ ਜਿੰਨੇ ਪਹਿਲਾਂ ਹਰਿਆਣੇ ਦੀ ਸ਼ਰਾਬ ਵਿਕਦੀ ਸੀ ਉਹ ਬੰਦ ਹੋ ਗਈ ਉਹਨੇ ਹੁਣ ਸਿਗਨੇਚਰ ਤੇ ਚਿੱਟਾ ਚੱਲ ਪਿਆ ਮੌਜੂਦਾ ਐਮਐਲਏ ਨਾਲ ਤੁਸੀਂ ਕੋਈ ਗੱਲਬਾਤ ਕੀਤੀ ਐਸ ਨੂੰ ਲੈ ਕੇ ਨਹੀਂ ਅਸੀਂ ਨਹੀਂ ਕੀਤੀ ਜੀ ਜਿਹੜੇ ਇੱਥੇ ਉਹ ਬਣੇ ਹੋਏ ਨੇ ਆਪਣਾ ਇਸ ਵਾਲੇ ਨਸ਼ਾ ਛਡਾਊ ਵਾਲੇ ਇਹ ਗਏ ਨੇ ਇਹਨਾਂ ਨੇ ਧਰਨਾ ਵੀ ਲਾਇਆ ਐਮਐਲਏ ਦੇ ਮੰਤਰੀ ਦੇ ਰੋੜੇ ਦੇ ਕੋਈ ਇਹਨਾਂ ਦਾ ਹੱਲ ਨਹੀਂ ਹੋਇਆ ਹੈਗਾ ਕਿਹੜਾ ਐਮਐਲਏ ਤੁਹਾਡਾ ਆਮਨ ਰੋੜਾ ਜੀ ਤਾਂ ਉਹਨਾਂ ਨੇ ਕੋਈ ਹੱਲ ਨਹੀਂ ਕੀਤਾ ਨਾ ਕੋਈ ਨਹੀਂ ਹੱਲ ਕੀਤਾ ਇਹ ਮੇਰਾ ਖਿਆਲ ਘਟੂ ਘਟ ਦੋ ਤਿੰਨ ਵਾਰੀ ਧਰਨੇ ਲਾਇਆ ਇਹਨਾਂ ਨੇ ਤਾਂ ਹੁਣ ਫਿਰ ਆਸ ਕੀ ਕਰਦੇ ਹੋਗੇ ਇਹਨਾਂ ਤੋਂ ਪੁਲਿਸ ਤੋਂ ਆਸ ਤਾਂ ਹੁਣ ਅਸੀਂ ਜਦੋਂ ਸਾਡੀਆਂ ਬੁੜੀਆਂ ਉੱਠ ਖੜੀਆਂ ਅਸੀਂ ਹੁਣ ਤਾਂ ਛੱਡੇ ਚੱਕ ਲੈ ਅਸੀਂ ਤਾਂ ਆਪ ਹੀ ਹੁਣ ਸਰਕਾਰ ਤੋਂ ਤਾਂ ਕੁਝ ਕਰਦੀ ਨਹੀਂ ਅਸੀਂ ਆਪ ਹੀ ਦੇਖਾਂਗੇ ਦੋ ਵਾਰ ਸਰਕਾਰ ਤੋਂ ਤੁਹਾਨੂੰ ਵਿਆਸ ਸਰਕਾਰ ਤੋਂ ਆਸੂਦੀ ਫਿਰ ਉਹਨੂੰ ਕੰਟਰੋਲ ਹੋ ਜਾਂਦਾ ਪੌਣੇ 3 ਸਾਲ ਹੋ ਗਏ ਇਹਦਾ ਇੱਕ ਮਹੀਨੇ ਚ ਕਹੇ ਦੀ ਮੈਂ ਖਤਮ ਕਰ ਦੂੰਗਾ ਮਹੀਨੇ ਮੁੰਨੇ ਤਾਂ ਸਾਰੀ ਲਾਂਗੇ ਇਹ ਵਾਲੇ ਲੋਕ ਨੇਗੇ ਉਹ ਪਰੇਸ਼ਾਨ ਕਰ ਰਹੇ ਨੇ ਘਰਾਂ ਦੇ ਵਿੱਚ ਚੋਰੀਆਂ ਕਰ ਰਹੇ ਨੇ ਇੱਦਾਂ ਦਾ ਕੀ ਮਾਮਲਾ ਹੈ ਜੀ ਦੇਖੋ ਜੀ ਇੱਥੇ ਇੱਕ ਗਲੀ ਹੈ ਬੱਸ ਸਟੈਂਡ ਦੇ ਨੇੜੇ ਉੱਥੇ ਕੁਝ ਲੇਬਰ ਕਲਾਸ ਪਰਿਵਾਰ ਨੇ ਜਿਹੜੇ ਉੱਥੇ ਰਹਿ ਰਹੇ ਨੇ ਉਹ ਸਾਡੇ ਧਿਆਨ ਚ ਆਇਆ ਸੀ ਕਿ ਉੱਥੇ ਜਿਹੜੇ ਸਗਨੇਚਰ ਕੈਪਸੂਲ ਨੇ ਨਹੀਂ ਉਹ ਕੁਝ ਬੰਦੇ ਜਿਹੜੇ ਹੈਗੇ ਨੇ ਉਹ ਲੈ ਕੇ ਆਉਂਦੇ ਨੇ ਨਾਲ ਉਹ ਖਾਂਦੇ ਨੇ ਨਾਲੇ ਅੱਗੇ ਉਹ ਦੇ ਦਿੰਦੇ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬਿਲਕੁਲ ਕਲੀਅਰ ਕੱਟ ਸਾਨੂੰ ਹਦਾਇਤਾਂ ਨੇ ਕਿ ਕੋਈ ਵੀ ਬੰਦਾ ਨਸ਼ੇ ਕਰਨ ਵਾਲਾ ਹੈਗਾ ਜੋ ਉਹਨੂੰ ਦਵਾਈ-ਦਵਾਈ ਜਾਵੇ ਦੇ ਕੋ ਵੇਚਣ ਵਾਲਾ ਹੈਗਾ ਉਹਨੂੰ ਤੇ ਸਖਤੀ ਨਾਲ ਕਾਰਵਾਈ ਕੀਤੀ ਜਾਵੇ ਮਾਜੋਗ ਡੀਸੀ ਸਾਹਿਬ ਨੇ ਉਹ ਸਿਗਨੇਚਰ ਵਾਲੇ ਕੈਪਸੂਲ ਉਹ इजीली ਅਵੇਲੇਬਲ ਹੋ ਜਾਂਦੇ ਨੇ ਉਹਨਾਂ ਦੇ ਅਕੋਰਡਿੰਗ ਇੱਕ ਆਰਡਰ ਪਾਸ ਕੀਤਾ ਹੋਇਆ ਕਿ ਜੇ ਉਹ ਕਿਸੇ ਬੰਦੇ ਤੋਂ ਮਿਲਦੇ ਨੇ ਤਾਂ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਜੇ ਤਾਂ ਕੋਈ ਮਰੀਜ਼ ਆ ਡਾਕਟਰ ਲਿਖ ਕੇ ਦਿੱਤਾ ਉਹ ਤੋਂ ਇਲਾਵਾ ਅਸੀਂ ਉਸ ਲੈਵਲ ਦੀ ਜਿਹੜੀ ਹੈਗੀ ਆ ਅਸੀਂ ਕਾਫੀ ਪਰਚੇ ਵੀ ਦਰਜ ਕੀਤੇ ਨੇ ਉਸ ਗਲੀ ਦੇ ਵਿੱਚ ਸਾਨੂੰ ਪਤਾ ਲੱਗਿਆ ਸੀ ਇੱਕ ਸ਼ਿਕਾਇਤ ਆਈ ਸੀ ਕਿ ਇਸ ਤਰ੍ਹਾਂ ਦੇ ਕੁਝ ਬੰਦੇ ਹੈਗੇ ਨੇ ਅਸੀਂ ਰੇਡ ਕਰਕੇ ਉੱਥੋਂ ਲਿਆ ਕੇ ਅਸੀਂ ਕੱਲ 5-6 ਵਿਅਕਤੀਆਂ ਦੇ ਉੱਤੇ ਜਿਹੜਾ ਹੈਗਾ ਐਫ ਆਈ ਆਰ ਵੀ ਦਰਜ ਕਰੀ ਆ ਉਹਦੇ ਕਲੰਦਰੇ ਵੀ ਦਿੱਤੇ ਨੇ ਔਰ ਅਸੀਂ ਪੂਰੀ ਸ਼ਕਤੀ ਕੀਤੀ ਹੋਈ ਆ ਕਾਫੀ ਦਿਨਾਂ ਦੇ ਉੱਤੇ ਲੰਘਦੇ ਵੱੜਦੇ ਅਸੀਂ ਪੁਲਿਸ ਪਾਰਟੀ ਵੀ ਜਾਂਦੀ ਆ ਮੈਂ ਖੁਦ ਵੀ ਜਾਂਨਾ ਤਾਂ ਇਹ ਮੇਰੇ ਧਿਆਨ 'ਚ ਆਇਆ ਕਿ ਇਹ ਜਿਹੜੇ ਹੁਣ ਉੱਤੇ ਕੁਝ ਜਿਹੜੀਆਂ ਲੇਡੀਜ਼ ਹੈਗੀਆਂ ਨੇ ਉਹ ਵਿੱਚੋਂ ਹੀ ਉਹਨਾਂ ਦੇ ਹੀ ਉਹ ਕੁਝ ਰਿਸ਼ਤੇ ਰਸਤੇਦਾਰ ਨੇ ਜਿਨ੍ਹਾਂ ਦੇ ਉੱਤੇ ਕੱਲ ਪਰਚਾ ਦਰਜ ਹੋਇਆ ਉਹ ਹੁਣ ਅੱਜ ਕੁਝ ਹੋਰ ਲੇਡੀਆਂ ਆ ਕੇ ਨਾਲ ਉੱਥੇ ਬੈਠ ਗਈਆਂ ਇਹ ਪੰਜ ਸੱਤ ਕ ਲੇਡੀਜ਼ ਨੇ ਤਾਂ ਕੋਈ ਐਡਾ ਇਸ਼ੂ ਨਹੀਂ ਹੈਗਾ ਇਹਨਾਂ ਨੂੰ ਥੋੜਾ ਜਿਹਾ ਜੋ ਸਿਸਟਮ ਚੱਲ ਰਿਹਾ ਇਹਨਾਂ ਨੂੰ ਮਿਸਗਾਈਡ ਵੀ ਕਰ ਰਹੇ ਨੇ ਕੁਝ ਬੰਦੇ ਸਰ ਪੁਲਿਸ ਵੱਲੋਂ ਹੁਣ ਤੱਕ ਕਿੰਨਾ ਜਿਹਦਾ ਨਸ਼ਾ ਹੈਗਾ ਬਰਾਮਦ ਕੀਤਾ ਗਿਆ ਜਿਵੇਂ ਤੱਕ ਫਿਰ ਅਸੀਂ ਕੀ ਜਿਹੜੇ ਨਸ਼ਾਨ ਸਰ ਨੇ ਉਹਨਾਂ ਨੂੰ ਫੜਿਆ ਕੀ ਦੇਖੋ ਜੀ ਅਸੀਂ ਤਾਂ ਚੱਲ ਹੀ ਰਿਹਾ ਅਸੀਂ ਕੰਟੀਨਿਊ ਜਿੱਥੇ ਸਾਨੂੰ ਪਤਾ ਲੱਗਦਾ ਅਸੀਂ ਰੇਡਸ ਵਗੈਰਾ ਵੀ ਕਰ ਰਹੇ ਹਾਂ ਇਸ ਤਰ੍ਹਾਂ ਦਾ ਹੁੰਦਾ ਜਿਹੋ ਜੀ ਕਿਸੇ ਦੇ ਖਿਲਾਫ ਕੋਈ ਬਣਦੀ ਕਾਰਵਾਈ ਹੋ ਅਮਲ ਚ ਲਿਆਂਦੀ ਜਾ ਰਹੀ ਹੈ ਤੇ ਪੂਰੀ ਸ਼ਕਤੀ ਕੀਤੀ ਹੋਈ ਹੈ ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ ਕਿਉਂਕਿ ਉੱਪਰੋਂ ਸਰਕਾਰ ਦੀਆਂ ਕਲੀਅਰ ਕਟਾ ਦਿੱਤਾ ਨੇ ਅਸੀਂ ਉਹਨਾਂ ਦੀ ਜੋ ਗਾਈਡਲਾਈਨਸ ਆ ਰਹੀਆਂ ਨੇ ਤੋਂ ਮਾ ਜੋ ਐਸਐਸਪੀ ਸਾਹਿਬ ਵੱਲੋਂ ਡੀਸੀ ਸਾਹਿਬ ਵੱਲੋਂ ਜੋ ਗਾਈਡਲਾਈਨਸ ਆ ਰਹੀਆਂ ਨੇ ਉਹਨਾਂ ਪੂਰਾ ਫਾਲੋ ਕਰ ਰਹੇ ਆ ਇਹੋ ਜਿਹਾ ਕੁਝ ਵੀ ਨਹੀਂ ਹੈਗਾ ਤਾਂ ਥੋੜਾ ਜਿਹਾ ਉਹਨੂੰ ਵਧਾ ਚੜਾ ਕੇ ਪੇਸ਼ ਕੀਤਾ ਜਾ ਰਿਹਾ ਕੋਈ ਇਸ ਜੀ ਸਿਚੁਏਸ਼ਨ ਨਹੀਂ ਹੈਗੀ ਸਥਿਤੀ ਕੰਟਰੋਲ ਦੇ ਵਿੱਚ ਹੈ